ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਦੁਆਰਿਆਣਾ, ਜ਼ਿਲ੍ਹਾ ਫਰੀਦਕੋਟ ਪੈਂਦਾ ਇਸ ਪਿੰਡ ਨੂੰ ਤੇ ਤਹਿਸੀਲ ਕੋਟਕਪੂਰਾ ਪੈ ਜਾਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਇੱਕ ਟੌਪ ਕਲਾਸ ਮੋਹਰਾ ਝੋਟੀ ਆ ਜਿਹੜੀ ਕਿ ਗੱਭਣ ਆ। ਚੰਗਾ ਸੀਮਨ ਲੱਗਿਆ, ਆਪ ਵੀ ਚੰਗੇ ਸੀਮਨ ਦੀ ਆ ਤੇ ਇਹ ਵਿਕਾਊ ਆ ਦੋਸਤੋ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਇਹਨੂੰ ਵੀ ਜਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਰਜਿੰਦਰ ਸਿੰਘ ਨੰਬਰਦਾਰ ਜੀ।
ਰਜਿੰਦਰ ਸਿੰਘ ਨੰਬਰਦਾਰ। ਨੰਬਰਦਾਰ ਸਾਹਿਬ, ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
94633।
94633।
16109।
16109। ਇਹ ਝੋਟੀ ਬਾਈ ਜੀ ਆਪਣੇ ਘਰ ਦੀ ਹੈ ਜੀ?
ਹਾਂਜੀ, ਘਰ ਦੀ ਹੈ।
ਠੀਕ ਹੈ। ਤੇ ਕਿਹੜੇ ਸੀਮਨ ਦੀ ਆਪ ਇਹ ਜੀ?
ਇਹ ਆਪ ਤਾਂ ਯਾਦ ਨਹੀਂ ਹੁਣ, ਚੰਗਾ ਹੀ ਸੀ ਵੈਸੇ ਲਵਾਇਆ ਉਦੋਂ।
ਚੰਗਾ ਸੀਮਨ ਲਵਾਇਆ ਸੀ। ਤੇ ਇਹਦੇ ਗੱਭਣ ਕਿਹੜੇ ਸੀਮਨ ਤੋਂ ਆ, ਤੁਹਾਡੇ ਕੋਲੇ ਸੀਗਾ ਲਿਖਿਆ ਹੋਇਆ? ਲਓ ਵੀ ਸੱਜਣੋ, ਆਹ ਸਾਹਮਣੇ ਤੁਹਾਡੇ ਰਿਜ਼ਲਟ ਆ ਸਾਰਾ। ਪਹਿਲੇ ਸੂਏ ਇਹਨੇ ਸੂਣਾ ਹੈ ਤੇ ਮੁਰ੍ਹਾ ਨਸਲ ਦਾ ਲੱਗਿਆ 4353, CIRB ਦਾ ਲੱਗਿਆ ਹਿਸਾਰ ਵਾਲਿਆਂ ਦਾ। ਇਸ ਬੁੱਲ ਤੋਂ ਦੋਸਤੋ ਇਹ ਗੱਭਣ ਆ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਆ। ਤੇ ਕਿੰਨੇ ਕੁ ਦਿਨ ਲੈ ਜੂਗੀ ਜੀ ਸੂਣ ਚ ਇਹ?
ਇਹ ਹਫਤਾ ਲੈ ਜੂਗੀ ਇੱਕ।
ਇੱਕ ਹਫਤਾ। ਠੀਕ ਆ। ਤੇ ਇਹਦੀ ਮਾਂ ਦਾ ਦੁੱਧ ਰਿਕਾਰਡ ਕਿੰਨਾ ਕੁ ਰਿਹਾ ਤੁਹਾਡੇ ਕੋਲੇ ਬਾਈ?
15-16 ਕਿਲੋ ਸੀਗਾ।
15-16 ਕਿਲੋ। ਇਹ 12-13 ਕੱਢ ਦੂ ਪਹਿਲੇ ਸੂਏ?
ਹਾਂ, ਕੱਢੂਗੀ ਆਰਾਮ ਨਾਲ।
ਠੀਕ ਹੈ ਜੀ। ਲਓ ਵੀ ਸੱਜਣੋ, ਬਹੁਤ ਚੰਗੇ ਬੁੱਲ ਦੀ ਗੱਭਣ ਆ ਝੋਟੀ, ਛੋਟਾ ਛੋਟਾ ਸਿੰਗ ਆ, ਪਿਛਲੇ ਪਾਸਿਓਂ ਕੁੰਡਾ ਹੈ ਤੇ ਜੈਡ ਬਲੈਕ ਆ, ਪੂਛ ਦੇ ਵਿੱਚ ਐਵੇਂ ਚਾਰ ਕੁ ਵਾਲ ਆ ਜਿਹੜੇ ਉਹ ਥੱਲੇ ਚਿੱਟੇ ਆ ਤੇ ਚੰਗਾ ਕੱਦ ਕਾਠ ਆ, ਝੋਟੀ ਰਾਜੀ ਵਾਲੀ ਬਹੁਤ ਆ। ਘਰੇਲੂ ਪਸ਼ੂ ਆ ਬਾਈ ਹਰਾਂ ਕੋਲੇ, ਜ਼ਿਮੀਂਦਾਰ ਪਰਿਵਾਰ ਆ ਦੋਸਤੋ। ਤੇ ਜੇ ਕੋਈ ਲੋੜ ਤੋਂ ਵੱਧ ਪਸ਼ੂ ਤਿਆਰ ਹੋ ਜਾਂਦਾ ਤਾਂ ਉਹਨੂੰ ਇਹ ਸੇਲ ਕਰਦੇ ਆ। ਵੈਸੇ ਇਹ ਆਪਦੇ ਘਰ ਦੇ ਪਸ਼ੂ ਹੁੰਦੇ ਆ ਬਾਈ ਜੀ ਹਰਾਂ ਦੇ। ਸੋਹਣਾ ਥਣ ਲੱਗਿਆ ਦੋਸਤੋ, ਦੇਖ ਸਕਦੇ ਹੋ ਤੁਸੀਂ, ਮੋਟਾ ਮੋਟਾ ਹੈ, ਮੁੱਠੀ ਦੀ ਚੁਆਈ ਵਾਲਾ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾਉਣੇ ਆ। ਹਵਾਨਾ ਬਿਲਕੁਲ ਪੱਧਰਾ ਹੈ, ਦੇਖ ਸਕਦੇ ਹੋ ਤੁਸੀਂ, ਬਹੁਤ ਸਾਫ ਸੁਥਰਾ ਹਵਾਨਾ ਹੈ।
ਤੇ ਹਫਤਾ ਇਹਨੇ ਹਜੇ ਸੂਣ ਚ ਲੈਣਾ। ਲਓ ਵੀ ਸੱਜਣੋ, ਦੂਜੇ ਪਾਸੋਂ ਵੀ ਸੇਮ ਥਣ ਲੱਗਿਆ। ਵਿੱਥ ਚੰਗੀ ਆ, ਅਗਲੇ ਥਣ ਤੋਂ ਅਗਲੇ ਥਣ ਦੀ ਵਿੱਥ ਬਹੁਤ ਆ ਤੇ ਅਗਲੇ ਤੋਂ ਪਿਛਲੇ ਥਣ ਦੀ ਵਿੱਥ ਚੰਗੀ ਆ। ਬਾਕੀ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ ਦੋਸਤੋ, ਤੁਰਦੀ ਤੋਂ ਤੁਹਾਨੂੰ ਸਾਰੀ ਹਵਾਨੇ ਦੀ ਇਹਦੀ ਜੱਜਮੈਂਟ ਆ ਜਾਣੀ ਆ। ਤੁਰਦੀ ਤੋਂ ਤੁਹਾਨੂੰ ਸਾਰੀ ਹਵਾਨੇ ਦੀ ਜੱਜਮੈਂਟ ਆ ਜਾਣੀ ਆ। ਮੋੜ ਲਓ ਜੀ, ਦੁਬਾਰਾ ਫੇਰ ਉਧਰੋਂ ਲੈ ਆਵਾਂਗੇ। ਘਰ ਦੇ ਨਾ ਮਗਰਲੇ ਪਾਸੇ ਬਾਈ ਜੀ ਹਰਾਂ ਦੇ ਪਸ਼ੂ ਰੱਖੇ ਹੋਏ ਆ, ਤਾਂ ਕਰਕੇ ਥੋੜਾ ਜਿਹਾ ਇਹ ਮੈਥੋਂ ਘਬਰਾਉਂਦੀ ਆ। ਸਾਫ ਸੁਥਰਾ ਤੇ ਪੱਧਰ ਹਵਾਨਾ ਦੋਸਤੋ, ਤੁਹਾਨੂੰ ਨੇੜੇ ਕਰਕੇ ਦਿਖਾ ਦਿੰਨੇ ਆ ਤੁਰਦੀ ਤੋਂ। ਲਓ ਵੀ ਮਿੱਤਰੋ, ਹਫਤਾ ਸੂਣ ਚ ਪਿਆ ਹਜੇ ਝੋਟੀ ਦੇ। ਉਸ ਢੰਗ ਨਾਲ ਦੋਸਤੋ ਤੁਸੀਂ ਜੱਜਮੈਂਟ ਕਰਨੀ ਆ। ਪੱਧਰ ਹਵਾਨਾ ਦੋਸਤੋ, ਸੋਹਣਾ ਪਿੱਠ ਪੁੜਾ।
1.15 ਹੈ।
1,15,000। ਲਓ ਵੀ ਸੱਜਣੋ, ਕੋਈ ਬਾਹਲਾ ਹਲਾ ਨਹੀਂ ਵਲਿਆਗਾ, ਜਾਇਜ਼ ਮੁੱਲ ਕੀਤਾ 1,15,000। ਵਿੱਚੋਂ ਮਾਣ ਤਾਨ ਹੋ ਜਾਊਗਾ ਜੀ?
ਮਾਣ ਤਾਨ ਹੋ ਜੂ।
ਲਓ ਵੀ ਸੱਜਣੋ, ਵਿੱਚੋਂ ਮਾਣ ਤਾਨ ਵੀ ਤੁਹਾਡਾ ਜ਼ਰੂਰ ਕੀਤਾ ਜਾਊਗਾ। ਕੋਈ ਵੀ ਦੂਰੋਂ ਨੇੜਿਓਂ ਸੱਜਣ ਮਿੱਤਰ ਵੀਰ ਆਉਂਦਾ ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾ ਦਿੰਨੇ। ਇਸ ਨੰਬਰ ਤੇ ਤੁਸੀਂ ਗੱਲਬਾਤ ਕਰਕੇ ਆ ਜਿਓ। ਘਰੇ ਆ ਕੇ ਵੀ ਤੁਸੀਂ ਚੈੱਕ ਪਾਸ ਕਰ ਸਕਦੇ ਆ। ਸਾਫ ਸੁਥਰੀ ਆ ਦੋਸਤੋ, ਹਰ ਪੱਖ ਤੋਂ ਤੁਹਾਨੂੰ ਦਿਖਾਤੀ ਆ। ਇਸ ਤਰ੍ਹਾਂ ਦੀ ਵੀਡੀਓ ਬਣਾਉਣ ਦੇ ਲਈ ਦੋਸਤੋ ਹੇਠਲੇ ਪਾਸੇ ਸਾਡਾ ਨੰਬਰ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ ਤੇ ਕਮੈਂਟ ਕਰਕੇ ਦੱਸਿਓ ਝੋਟੀ ਕਿੱਦਾਂ ਦੀ ਲੱਗੀ। ਮਿਲਦੇ ਆ ਜਲਦੀ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।